ਤੇ ਜਾਂਦੇ ਜਾਂਦੇ ਗੱਲ ਕਰੀਏ ਸਮਾਰਟਫੋਨ ਦੀ। ਸਮਾਰਟਫੋਨ ਵਰਤਣ ਦੀ ਆਦਤ ਹੁਣ ਤਕਰੀਬਨ ਸਾਰਿਆਂ ਨੂੰ ਹੀ ਪੈ ਚੁੱਕੀ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਇਸ ਪ੍ਰਭਾਵ ਤੋਂ ਬਚ ਨਹੀਂ ਸਕੇ। ਪਰ ਪੰਜਾਬ ਦੀਆਂ ਬੀਬੀਆਂ ਬਾਰੇ ਰਿਪੋਰਟ ਆ ਰਹੀ ਹੈ ਵੀ ਇਹ ਮੁਲਕ ਭਰ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਤੀਜੇ ਨੰਬਰ ਤੇ ਨੇ ਸਮਾਰਟਫੋਨ ਵਰਤਣ ਦੇ ਮਾਮਲੇ ਦੇ ਵਿੱਚ।
ਪ੍ਰਵੀਨ ਜੀ, ਦੇਸ਼ 'ਚ ਤੀਜੇ ਨੰਬਰ ਤੇ ਨੇ, ਪਰ ਪੰਜਾਬ 'ਚ ਇਹ ਬੀਬੀਆਂ ਬੰਦਿਆਂ ਤੋਂ ਵੀ ਮੂਹਰੇ ਨੇ।
ਉਹ ਠੀਕ ਹੈ ਜੀ।
ਇਹਦਾ ਮਤਲਬ ਇਹ ਨਹੀਂ ਕਿ ਬੰਦੇ ਘੱਟ ਵਰਤਦੇ ਆ, ਬੰਦੇ ਵੀ ਕਿੰਨੇ ਵਰਤਦੇ ਮੈਂ ਉਹ ਵੀ ਦੱਸ ਦਿੰਦਾ।
ਹਾਂਜੀ ਹਾਂਜੀ, ਜ਼ਰੂਰ।
ਹਾਂ, ਇਹ ਰਿਪੋਰਟ ਬਕਾਇਦਾ ਤੌਰ ਤੇ ਕੇਂਦਰੀ ਮੰਤਰਾਲੇ ਦੇ ਹਵਾਲੇ ਨਾਲ ਇੱਕ ਹੋਏ ਸਰਵੇ ਚੋਂ ਨਿਕਲੀ ਹੈ।
ਠੀਕ ਹੈ ਜੀ।
ਔਰ ਇਹ ਸਰਵੇ ਦੱਸਦਾ ਹੈ ਕਿ ਦੇਸ਼ ਦੇ ਵਿੱਚ ਸਭ ਤੋਂ ਵੱਧ ਜੇਕਰ ਔਰਤਾਂ, ਮੈਂ ਔਰਤਾਂ ਦੇ ਵਿੱਚ ਵੀ ਮੈਂ ਦੱਸ ਦਿਆਂ ਕਿ ਇਹ 15 ਤੋਂ 29 ਸਾਲ ਤੱਕ ਦਾ ਸਰਵੇ ਹੈ, ਨਾ ਕਿ ਬਜ਼ੁਰਗ ਦੇ ਹਵਾਲੇ ਨਾਲ, ਬਜ਼ੁਰਗ ਔਰਤਾਂ ਜਾਂ ਬੱਚਿਆਂ ਦੇ ਹਵਾਲੇ ਨਾਲ, ਕੁੜੀਆਂ ਦੇ ਹਵਾਲੇ ਨਾਲ।
ਠੀਕ ਹੈ। ਹੂੰ ਹੂੰ
15 ਸਾਲ ਤੋਂ ਜਦੋਂ ਬੱਚਾ ਜੋਬਨ ਰੁੱਤੇ ਪੈਰ ਰੱਖਣਾ ਸ਼ੁਰੂ ਕਰਦਾ ਤੇ 29 ਸਾਲ 30 ਸਾਲ ਤੱਕ ਜਦੋਂ ਸਿਖਰ ਹੁੰਦਾ, ਉਸ ਦੌਰ ਦੇ ਵਿੱਚ ਚੀਜ਼ਾਂ ਅਟਰੈਕਟ ਵੱਧ ਕਰਦੀਆਂ ਤੁਹਾਨੂੰ। ਸੋ ਉਹਦੇ ਵਿੱਚੋਂ ਇਹ ਸਰਵੇ ਨਿਕਲਿਆ, 15 ਤੋਂ 29 ਸਾਲ ਤੱਕ ਦੀਆਂ ਜਿਹੜੀਆਂ ਔਰਤਾਂ ਨੇ, ਬੀਬੀਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਗੋਆ ਨੰਬਰ 1 ਤੇ ਆਇਆ, ਜਿੱਥੇ 100% ਔਰਤਾਂ ਸਮਾਰਟਫੋਨ ਵਰਤਦੀਆਂ ਨੇ, 15 ਤੋਂ 29 ਸਾਲ ਵਾਲੀਆਂ ਮਤਲਬ।
ਹੂੰ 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 ਠੀਕ ਹੈ ਜੀ। ਹੂੰ ਹੂੰ
ਦੂਏ ਨੰਬਰ ਤੇ ਮਣੀਪੁਰ ਆਇਆ, ਜਿੱਥੇ 97.9%, ਮਤਲਬ ਲਗਭਗ 98% ਔਰਤਾਂ ਸਮਾਰਟਫੋਨ ਵਰਤਦੀਆਂ ਨੇ।
ਅੱਛਾ ਜੀ।
ਤੀਜੇ ਨੰਬਰ ਦੇ ਉੱਤੇ ਪੰਜਾਬ ਆਇਆ ਜੀ, ਜਿੱਥੇ 96.7%,
ਠੀਕ ਹੈ।
ਲਗਭਗ 97% 15 ਤੋਂ 29 ਸਾਲ ਦੀਆਂ ਪੰਜਾਬ ਦੀਆਂ ਔਰਤਾਂ ਸਮਾਰਟਫੋਨ ਵਰਤਦੀਆਂ। ਇਹ ਤੀਜੇ ਨੰਬਰ ਤੇ ਹੈ ਦੇਸ਼ ਦੇ ਵਿੱਚ, ਪਹਿਲੇ ਨੰਬਰ ਤੇ ਗੋਆ, ਦੂਏ ਤੇ ਮਣੀਪੁਰ, ਤੀਏ ਤੇ ਪੰਜਾਬ।
ਹੂੰ ਜੀ।
ਪਰ ਇਹਨਾਂ ਦੇ ਵਿੱਚ ਜਦੋਂ ਇਹ ਜਿਹੜੀਆਂ 96.7% ਨੇ, ਇਹਨਾਂ 'ਚ ਜਦੋਂ ਸ਼ਹਿਰੀ ਔਰਤਾਂ ਦਾ ਰਿਕਾਰਡ ਕੱਢਿਆ ਗਿਆ ਤਾਂ ਸ਼ਹਿਰੀ ਬੀਬੀਆਂ 98.5% ਸਮਾਰਟਫੋਨ ਵਰਤਦੀਆਂ
ਹੂੰ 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 ਉਹ ਅੱਛਾ ਜੀ।
ਤੇ ਬੰਦਿਆਂ ਤੋਂ ਵੀ ਕਿਤੇ ਜ਼ਿਆਦਾ, ਬੰਦੇ ਸ਼ਹਿਰੀ ਬੰਦੇ 94% ਵਰਤਦੇ ਨੇ। ਹੁਣ ਇਹਦਾ ਮਤਲਬ ਇਹ ਨਹੀਂ ਗਾ ਕਿ ਬੰਦਿਆਂ ਤੋਂ ਬਹੁਤ ਮੂਹਰੇ ਲੰਘ ਗਈਆਂ, ਬੰਦੇ ਵੀ 94% ਥੋੜਾ ਨਹੀਂ ਗਾ,
ਬਹੁਤ ਹੈ, ਹਾਂਜੀ ਹਾਂਜੀ।
ਹੈਂ 94% ਮਤਲਬ ਇੱਥੇ ਹਿਸਾਬ ਲਾ ਲਓ, ਉਹ ਇੱਥੇ ਨਿਆਣੇ ਨਾ ਰੋਈ ਜਾਣਗੇ ਕਿ ਜੀ ਮੇਰੇ 97.8 ਆਏ ਨੇ ਜੀ, 97.9 ਆਏ ਨੇ ਜੀ, ਜਾਂ 98% ਆਏ ਨੇ, ਬੱਚੀਆਂ ਖਾਸ ਕਰਕੇ।
ਹੂੰ ਹਾਂਜੀ ਹਾਂਜੀ।
ਤੇ ਇੱਥੇ ਆਪਣੇ ਮੁੰਡੇ ਕਹਿੰਦੇ ਭਾਈ ਇੰਨੇ 'ਚ ਤਾਂ ਤਿੰਨ ਜਣੇ ਪਾਸ ਹੋ ਜਾਂਦੇ ਆ, ਉਹ 33-33% ਦੇ ਹਿਸਾਬ ਨਾਲ।
ਹੂੰ
ਸੋ ਇਸ ਲਈ 94% ਵਾਲੇ ਆਪਣੇ ਆਪ ਨੂੰ ਖੁਸ਼ ਨਾ ਹੋਣ ਕਿ ਅਸੀਂ ਲੈ ਵੀ ਘੱਟ ਫੋਨ ਵਰਤਦੇ ਹਾਂ, 94% ਬਹੁਤ ਬੜਾ ਅੰਕੜਾ ਹੈ।
ਬਹੁਤ ਅੰਕੜਾ ਹੈ।
ਪਰ 98.5% ਸ਼ਹਿਰੀ ਔਰਤਾਂ ਵੱਲੋਂ ਫੋਨ ਦੀ ਵਰਤੋਂ, ਸਮਾਰਟਫੋਨ ਦੀ 15 ਤੋਂ 29 ਸਾਲ ਲਈ ਹੋਣੀ, ਇਹ ਬਹੁਤ ਵੱਡੀ ਹੈ। ਪਰ ਪੇਂਡੂ ਵੀ ਇਹ ਤੋਂ ਕਿਤੇ ਪਿੱਛੇ ਨਹੀਂ ਹੈ। ਇਸੇ ਉਮਰ ਦੀਆਂ ਪੇਂਡੂ ਔਰਤਾਂ ਦੇ ਵਿੱਚ 93% ਦੇ ਕਰੀਬ ਅੰਕੜਾ ਹੈ, 91.2%।
ਠੀਕ ਹੈ ਜੀ।
ਇੱਥੋਂ ਹਿਸਾਬ ਲਾ ਲਓ ਕਿ 91.2% ਫਿਰ ਪੇਂਡੂ ਔਰਤਾਂ ਵੀ ਸਮਾਰਟਫੋਨ ਵਰਤ ਰਹੀਆਂ। ਸੋ ਇਹ ਜਿਹੜੀ ਪ੍ਰਕਿਰਿਆ, ਆਪਾਂ ਪਹਿਲਾਂ ਵੀ ਇਹਦੇ ਬਾਰੇ ਕਿੰਨੀ ਵਾਰ ਤਕਨੀਕ ਦੀ ਵਰਤੋਂ ਬਾਰੇ ਗੱਲ ਕਰ ਚੁੱਕੇ ਹਾਂ। ਮਾਹਿਰਾਂ ਦਾ ਮੰਨਣਾ ਹੈ ਕਿ ਜੇ ਤੁਸੀਂ ਵੱਧ ਸਮਾਂ ਸਮਾਰਟਫੋਨ ਤੇ ਬਿਤਾਉਂਦੇ ਹੋ ਤਾਂ ਤੁਹਾਡੀ ਰਾਤ ਦੀ ਨੀਂਦ ਖਰਾਬ ਹੁੰਦੀ ਹੈ, ਜਾਂ ਤੁਸੀਂ ਹੋਰ ਇਹੋ ਜਿਹੇ ਗੈਜ਼ਟ ਜਿਹੜੇ ਹੈ ਨਾ ਬਣੇ ਹੋਏ ਨੇ ਉਹਨਾਂ ਤੇ ਸਕਰੀਨ ਵਾਲੇ ਜਾਂ ਕੁਝ ਵੀ, ਸੋ ਉਹਦੇ ਨਾਲ ਕਹਿੰਦੇ ਤੁਹਾਡੀ ਰਾਤ ਦੀ ਨੀਂਦ ਵੀ ਉੱਡਦੀ ਹੈ ਤੇ ਤੁਹਾਡੀਆਂ ਅੱਖਾਂ ਤੇ ਵੀ ਅਸਰ ਪੈਂਦਾ, ਤੁਹਾਡਾ ਮਾਨਸਿਕ ਮਤਲਬ ਕਿ ਤੌਰ ਤੇ ਦਿੱਕਤ ਵੀ ਵੱਧਦੀ ਹੈ, ਤੁਹਾਨੂੰ ਸੁਣਨ ਦੀ ਸ਼ਕਤੀ ਵੀ, ਥੋੜਾ ਚਿੜਚਿੜਾਪਣ ਵੀ ਹੈ ਨਾ, ਤੁਹਾਡੇ ਅੰਦਰ ਸਹਿਨ ਸ਼ਕਤੀ ਵੀ, ਇਹ ਕਿੰਨੀਆਂ ਚੀਜ਼ਾਂ ਨੂੰ ਖੋਰਾ ਲੱਗਦਾ।
ਵਰਤਦੇ ਆ ਘਰਾਂ ਦੇ ਵਿੱਚ। ਹੂੰ ਹੂੰ ਠੀਕ ਹੈ ਜੀ।
ਪਰ ਅਸੀਂ ਇਹਦੇ ਇੰਨੇ ਆਦੀ ਹੋ ਚੁੱਕੇ ਹਾਂ ਜਾਂ ਸਾਡਾ ਕੰਮਕਾਰ ਇੰਨਾ ਕੁਛ ਇਹਦੇ ਤੇ ਨਿਰਭਰ ਹੋ ਗਿਆ, ਇਹ ਤੋਂ ਬਿਨਾਂ ਹੁਣ ਐਂ ਲੱਗਦਾ ਕਿ ਜੇ ਬੰਦਾ ਫੋਨ ਛੱਡ ਵੀ ਦੇਵੇ ਤਾਂ ਲੱਗਦਾ ਅਪਾਹਜ ਹੋ ਗਏ। ਪਰ ਉਹਦੇ ਲਈ ਕੁਝ ਫਾਰਮੂਲੇ ਕੱਢਣੇ ਪੈਂਦੇ ਆ। ਸੋ ਆਪਾਂ ਤਾਂ ਫਾਰਮੂਲੇ ਕੁਝ ਕੱਢੇ ਵੇ ਕਿ ਰਾਤ ਨੂੰ ਜੋ ਮਰਜ਼ੀ ਹੋ ਜਾਵੇ, ਸੌਣ ਲੱਗੇ ਸੁੱਚ ਬੰਦ ਕਰਕੇ ਹੀ ਸੌਣਾ, ਨੈੱਟ ਦਾ ਵੀ, ਫੋਨ ਦਾ ਵੀ, ਹੈ ਨਾ? ਜਾਂ ਆਪਾਂ ਹੁਣ ਮੈਂ ਤਾਂ ਇਹ ਕਰ ਰਿਹਾ ਕਿ ਮਹੀਨੇ 'ਚ ਇੱਕ ਦਿਨ ਘੱਟੋ ਘੱਟ ਨਾ ਫੋਨ ਵਰਤਣਾ, ਨਾ ਜ਼ਬਾਨ ਵਰਤਣੀ, ਇੱਕ ਦਿਨ ਚੁੱਪ ਰਹਿਣ ਦੀ ਇੱਕ ਦਿਨ ਦੀ ਪ੍ਰਕਿਰਿਆ ਪੂਰੇ ਦਿਨ, ਤੇ ਮਹੀਨੇ 'ਚ 2-3 ਦਿਨ ਪੂਰੀ ਤਰ੍ਹਾਂ ਫੋਨ ਦੀ ਵਰਤੋਂ ਹੀ ਨਹੀਂ ਕਰਨੀ। ਫੋਨ ਘਰੇ ਛੱਡੋ ਚਾਹੇ ਬੰਦ ਕਰੋ ਉਹਨੂੰ, ਮਹੀਨੇ 'ਚ 3 ਕੁ ਦਿਨ ਅਜਿਹੇ ਹੋਣ। ਹਾਂ, ਉਹ ਕਰਨੇ ਜ਼ਰੂਰ, ਛੁੱਟੀ ਵਾਲੇ ਦਿਨੇ ਪਿਆ ਕਰਨੇ ਆ ਤਾਂ ਕਿ ਕੰਮਕਾਰ ਜਿਹੜਾ ਹੈਗਾ ਆਪਣੀ ਡਿਊਟੀਆਂ ਤੇ ਕੋਈ ਵਿਘਨ ਨਾ ਪਵੇ, ਆਪਾਂ ਆਪਣੀ ਜ਼ਿੰਮੇਵਾਰੀਆਂ ਤੋਂ ਕੋਈ ਵਿਘਨ ਨਾ ਪਵੇ, ਉਹਨੂੰ ਧਿਆਨ 'ਚ ਰੱਖਾਂਗੇ। ਪਰ ਇਸ ਲਈ ਜਿੰਨਾ ਸਮਾਂ ਵੀ ਸਾਡੇ ਕੋਲ ਹੈਗਾ ਉਹਦੇ ਵਿੱਚੋਂ ਅਸੀਂ ਕਿੰਨਾ ਸਮਾਂ ਇਹ ਤੋਂ ਦੂਰ ਰਹਿ ਸਕਦੇ ਹਾਂ, ਉਹਦੇ ਵੱਲ ਨੂੰ ਵੀ ਸਾਨੂੰ ਹੁਣ ਤੁਰਨਾ ਪੈਣਾ, ਇਹ ਮੋੜਾ ਬਹੁਤ ਜ਼ਰੂਰੀ ਹੈ।
ਨਹੀਂ ਬਿਲਕੁਲ ਜੀ, ਦੇਖੋ ਆਦਤਾਂ ਤੇ ਤਾਂ ਕਾਬੂ ਪਾਉਣਾ ਪੈਂਦਾ ਨਾ, ਗੰਦੀਆਂ ਆਦਤਾਂ ਆਪਾਂ ਨਿੱਕੇ ਹੁੰਦੇ ਵੀ ਤਾਂ ਛੁਡਵਾਉਂਦੇ ਰਹੇ ਆਪਾਂ ਨੂੰ ਘਰ ਦੇ, ਤੇ ਇਹ ਜੇ ਲੋੜੋਂ ਵੱਧ ਆ ਕੁਝ ਵੀ ਮਾੜਾ, ਲੋੜੋਂ ਵੱਧ ਭੋਜਨ ਵੀ ਲੋੜੋਂ ਵੱਧ ਮਾੜਾ, ਜੇ ਬਾਹਲੀਆਂ ਗੱਲਾਂ ਤਾਂ ਦੂਰ ਦੀ ਗੱਲ ਹੈ ਜੀ।